ਸਰੀਰਕ ਤੌਰ 'ਤੇ ਬਹੁਤ ਮਜ਼ਬੂਤ ਆ ਵੀਰ, ਤਾਂ ਹੀ ਲੜ ਰਹੇ ਨੇ ਉਹ ਇਸ ਟਾਈਮ ਮਾੜੇ ਹਾਲਾਤ ਨਾਲ। ਮਾੜਾ ਬੰਦਾ ਨਹੀਂ ਲੜ ਸਕਦਾ ਸੀ।
ਹੂੰ
ਉਹ ਜਿਹੜੇ RIP ਵਗੈਰਾ ਲਿਖਣ ਡੇ ਆ, ਇਹੋ ਜਿਹੀਆਂ ਚੀਜ਼ਾਂ ਤੋਂ ਬਚੀਏ ਇਹ ਬਾਈ ਸਹੀ ਆ, ਝੋਟਾ ਪੂਰਾ ਸਹੀ ਹੋਊਗਾ ਬਹੁਤ ਜਲਦੀ।
ਹੂੰ
ਰਾਤ ਜਦੋਂ ਅਸੀਂ ਆਏ ਸੀ ਵੀਰੇ, ਸਾਰੇ ਜਾਣੇ ਕੋਈ ਗੱਲ ਨਹੀਂ ਕਰ ਰਹੇ ਸੀ, ਆਪਾਂ ਸਾਰੇ ਜਾਣੇ ਪਾਠ ਕਰ ਰਹੇ ਸੀ। ਕੀ ਇਹੀ ਗੱਲ ਮੈਂ ਸਾਰਿਆਂ ਨੂੰ ਕਹਿਣੀ ਚਾਹੂੰਗਾ ਜਿਹੜੇ ਘਰ ਘਰ ਬੈਠੇ ਆ ਵੀਰ ਨੂੰ ਪਿਆਰ ਕਰਦੇ ਆ, ਵੀ ਵੀਰ ਨੇ ਕਦੀ ਕਿਸੇ ਦੇ ਲਈ ਹੇਟ ਕੋਈ ਕਮੈਂਟ, ਹੇਟ ਕੋਈ ਗੱਲ ਨਹੀਂ ਵਰਤੀ। ਆਪਾਂ ਉਹਨਾਂ ਲਈ ਅਰਦਾਸ ਕਰੀਏ,
ਹੂੰ।
ਮਹਾਰਾਜ ਕਿਰਪਾ ਕਰੂਗਾ, ਬਹੁਤ ਜਲਦੀ ਹੋ ਜਾਣਗੇ ਠੀਕ ਵੀਰੇ, ਅੱਗੇ ਨਾਲੋਂ ਉਹਨਾਂ 'ਚ ਸੁਧਾਰ ਆ।
ਤਾਂ ਬਿਲਕੁਲ ਅਸੀਂ ਹਸਪੀਟਲ ਦੇ ਵਿੱਚ ਮੌਜੂਦ ਹਾਂ ਜਿੱਥੇ ਰਾਜਵੀਰ ਸਿੰਘ ਜਵੰਦਾ ਦਾ ਇਲਾਜ ਚੱਲ ਰਿਹਾ। ਤਾਂ ਉੱਥੇ ਹੀ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਮੁਖੀ, ਕਲਾਕਾਰ, ਲੀਡਰ, ਪੋਲੀਟੀਕਲ ਲੀਡਰ ਜਿਹੜੇ ਕਿ ਦੁਆਵਾਂ ਕਰ ਰਹੇ ਨੇ ਤੇ ਪੂਰਾ ਪੰਜਾਬ ਜਿਹੜਾ ਕਿ ਆਵਾਮ ਆ ਜਿਹੜੀ ਕਿ ਉਹ ਅਰਦਾਸਾਂ ਕਰ ਰਹੀ ਹੈ ਕਿ ਰਾਜਵੀਰ ਸਿੰਘ ਜਵੰਦਾ ਜਲਦੀ ਤੋਂ ਜਲਦੀ ਆਪਣੇ ਪਰਿਵਾਰ ਦੇ ਵਿੱਚ ਆਉਣ ਤੇ ਸਟੇਜਾਂ ਉਹਨਾਂ ਦੀ ਉਡੀਕ ਕਰ ਰਹੀਆਂ ਨੇ, ਉਹਨਾਂ ਸਟੇਜਾਂ ਦਾ ਮੁੜ ਤੋਂ ਜਿਹੜਾ ਕਿ ਸ਼ਿੰਗਾਰ ਬਣਨ। ਤਾਂ ਸਾਡੇ ਨਾਲ ਮਿਸਟਰ ਡੀ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਦੇ ਨਾਲ। ਕਈ ਵਾਰ ਕਈ ਗੱਲਾਂ ਪਤਾ ਹੁੰਦੀਆਂ ਨੇ ਜਿਹੜੀਆਂ ਕਿ ਮੀਡੀਆ ਤੋਂ ਵੀ ਓਹਲੇ ਰਹਿ ਜਾਂਦੀਆਂ ਨੇ। ਤਾਂ ਬਾਈ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਵੀਰੇ, thank you ਜੀ।
ਬਾਈ ਦਾ ਹਾਲ ਕੀ ਆ ਹੁਣ? ਤੁਸੀਂ ਅੰਦਰੋਂ ਆਏ ਹੋ, ਮਿਲ ਕੇ ਆਏ ਹੋ ਪਰਿਵਾਰ ਨੂੰ?
ਵੀਰੇ ਉਹੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਜਿਹੜੇ ਡਾਕਟਰਸ ਨੇ ਨਾ, ਕੋਈ ਵੀ ਚੀਜ਼ ਡਿਸਕਲੋਜ਼ ਕਰਨ ਤੋਂ ਮਨਾ ਕਰਦੇ ਆ, ਬਟ ਉਹਨਾਂ ਨੇ ਇਹ ਗੱਲ ਕਹੀ ਆ ਵੀ ਬੈਟਰਮੈਂਟ ਅੱਗੇ ਤੋਂ ਹੋ ਰਹੀ ਆ। ਆਪਣਾ ਕੰਮ ਇਹ ਆ ਵੀ ਆਪਾਂ ਅਰਦਾਸ ਕਰੀਏ ਬਾਈ ਦੀ ਗੁੱਡ will ਦੇ ਲਈ, ਮਹਾਰਾਜ ਕਿਰਪਾ ਕਰੂਗਾ, ਬਹੁਤ ਜਲਦੀ ਹੋ ਜਾਣਗੇ ਠੀਕ ਵੀਰੇ, ਅੱਗੇ ਨਾਲੋਂ ਉਹਨਾਂ 'ਚ ਸੁਧਾਰ ਆ।
ਹੂੰ ਹੂੰ
ਅਤੇ ਬਾਈ ਦੀ ਗੁੱਡ will ਬਹੁਤ ਘੈਂਟ ਆ ਵੀਰੇ, ਉਹਨਾਂ ਦੀ ਸਰੀਰਕ ਤੌਰ 'ਤੇ ਬਹੁਤ ਮਜ਼ਬੂਤ ਆ ਵੀਰ, ਤਾਂ ਹੀ ਲੜ ਰਹੇ ਨੇ ਉਹ ਇਸ ਟਾਈਮ ਮਾੜੇ ਹਾਲਾਤ ਨਾਲ। ਮਾੜਾ ਬੰਦਾ ਨਹੀਂ ਲੜ ਸਕਦਾ ਸੀ।
ਹੂੰ ਹੂੰ। ਪਰਿਵਾਰ ਦੇ ਨਾਲ ਵੀ ਮੁਲਾਕਾਤ ਹੋਈ ਆ? ਮਾਤਾ ਦਾ ਕੀ ਕਹਿਣਾ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ?
ਮੈਂ ਵੀਰੇ ਫੈਮਿਲੀ ਮੈਂਬਰਸ ਨੂੰ ਇੰਨਾ ਨਹੀਂ ਮਿਲਿਆ, ਮੇਰੇ ਫਰੈਂਡਸ ਨੇ ਜਿਹੜੇ ਅੰਦਰ ਨਾਲ ਨੇ, ਫੈਮਿਲੀ ਮੈਂਬਰਸ ਨਾਲ ਮਿਲਿਆ ਸਭ ਨੂੰ ਆ, ਬਟ ਮੇਰੀ ਇੰਨੀ ਡੀਪਲੀ ਕੋਈ ਕਨਵਰਸੇਸ਼ਨ ਨਹੀਂ ਹੋਈ। ਰਾਤ ਜਦੋਂ ਅਸੀਂ ਆਏ ਸੀ ਵੀਰੇ, ਸਾਰੇ ਜਾਣੇ ਕੋਈ ਗੱਲ ਨਹੀਂ ਕਰ ਰਹੇ ਸੀ, ਆਪਾਂ ਸਾਰੇ ਜਾਣੇ ਪਾਠ ਕਰ ਰਹੇ ਸੀ।
ਹੂੰ
ਜਦੋਂ ਅਸੀਂ ਸੀਗੇ, ਜਿੱਦਾਂ ਕੰਵਰ ਗਰੇਵਾਲ ਵੀਰ ਸੀਗਾ ਅਤੇ ਹੋਰ ਆਰਟਿਸਟ ਸੀਗੇ, ਅਤੇ ਜਿਹੜੀ ਫੈਮਿਲੀ ਆ ਬਾਈ ਦੇ ਨਾਲ ਦੇ ਨੇ, ਉਹ ਪਾਠ ਕਰ ਰਹੇ ਸੀਗੇ।
ਹੂੰ
ਗੱਲ ਕਰਨ ਦੀ ਬਜਾਏ ਸਾਰੇ ਮਤਲਬ ਪਾਠ ਕਰਨ 'ਚ ਬਲੀਵ ਕਰ ਰਹੇ ਵੀ ਆਪਾਂ ਗੱਲ ਨਾਲੋਂ ਪਾਠ ਕਰੀਏ ਵੀ ਬਾਈ ਦੀ ਬੈਟਰਮੈਂਟ ਹੋਵੇ ਜਲਦੀ।
ਹੂੰ। ਹੁਣ ਸਿਹਤ ਕਿਵੇਂ ਦੀ ਆ ਹੁਣ ਦੇਖਿਆ?
ਉਹੀ ਮੈਂ ਚੀਜ਼ ਕਹਿਣ ਵੀ ਅੱਗੇ ਨਾਲੋਂ ਕਹਿੰਦੇ ਆ ਵੀ ਹਾਂ ਅੱਗੇ ਨਾਲੋਂ ਬੈਟਰ ਆ।
ਬੈਟਰ।
ਹਾਂਜੀ, ਬਾਕੀ ਇਹੀ ਗੱਲ ਮੈਂ ਸਾਰਿਆਂ ਨੂੰ ਕਹਿਣੀ ਚਾਹੂੰਗਾ ਜਿਹੜੇ ਘਰ ਘਰ ਬੈਠੇ ਆ ਵੀਰ ਨੂੰ ਪਿਆਰ ਕਰਦੇ ਆ, ਵੀ ਵੀਰ ਨੇ ਕਦੀ ਕਿਸੇ ਦੇ ਲਈ ਹੇਟ ਕੋਈ ਕਮੈਂਟ, ਹੇਟ ਕੋਈ ਗੱਲ ਨਹੀਂ ਵਰਤੀ। ਆਪਾਂ ਉਹਨਾਂ ਲਈ ਅਰਦਾਸ ਕਰੀਏ ਸਾਰੇ ਜਾਣੇ ਜਿਹੜੇ ਘਰੋਂ ਘਰੀ ਬੈਠੇ ਆ ਵੀ ਉਹ ਜਲਦੀ ਤੋਂ ਜਲਦੀ ਠੀਕ ਹੋਣ।
ਹੂੰ
ਅਤੇ ਨਾਲੇ ਫੇਕ ਨਿਊਜ਼ ਤੋਂ ਜਿਹੜੇ RIP ਵਗੈਰਾ ਲਿਖਣ ਡੇ ਆ, ਇਹੋ ਜਿਹੀਆਂ ਚੀਜ਼ਾਂ ਤੋਂ ਬਚੀਏ ਇਹ ਬਾਈ ਸਹੀ ਆ, ਝੋਟਾ ਪੂਰਾ ਸਹੀ ਹੋਊਗਾ ਬਹੁਤ ਜਲਦੀ।
ਹੂੰ ਹੂੰ।
ਆਸਾਂ ਉਮੀਦਾਂ ਪੂਰੀਆਂ ਨੇ ਪ੍ਰਮਾਤਮਾ ਵਾਹਿਗੁਰੂ ਦੇ ਉੱਪਰ।
ਹਾਂਜੀ ਹਾਂਜੀ ਵੀਰੇ, ਬਿਲਕੁਲ ਵੀਰੇ, ਸਾਰੇ ਜਿਹੜੇ ਜਿਹੜੇ ਧਰਮ ਨੂੰ ਮੰਨਦੇ ਸਾਰੇ ਜਾਣੇ ਡਏ ਅਰਦਾਸ ਕਰਨ ਬਾਈ ਲਈ, ਬਾਈ ਚਮਤਕਾਰ ਹੋਊਗਾ।
ਜੀ ਬਿਲਕੁਲ। ਤਾਂ ਵੱਖ-ਵੱਖ ਤਸਵੀਰਾਂ ਜਿਹੜੀਆਂ ਕਿ ਸਾਹਮਣੇ ਨਿਕਲ ਕੇ ਆ ਰਹੀਆਂ ਸੀ ਕੱਲ੍ਹ ਤੋਂ, ਤਾਂ ਅੱਜ ਸਵੇਰ ਤੋਂ ਜਦੋਂ ਤਸਵੀਰ ਰੁੱਖ ਬਦਲਿਆ, ਤਸਵੀਰ ਦੇ ਵਿੱਚ ਕੀ ਆਇਆ ਕਿ ਰਾਜਵੀਰ ਸਿੰਘ ਜਵੰਦਾ ਚੜ੍ਹਦੀ ਕਲਾ ਦੇ ਵਿੱਚ ਨੇ, ਅੱਗੇ ਨਾਲੋਂ ਫਰਕ ਆ। ਤਾਂ ਅਰਦਾਸ ਆ ਕਿ ਸਾਡੀ ਵੀ ਇਹੀ ਕਿ ਰਾਜਵੀਰ ਸਿੰਘ ਜਵੰਦਾ ਮੁੜ ਤੋਂ ਆਪਣੇ ਪਰਿਵਾਰ ਦੇ ਵਿੱਚ, ਮੁੜ ਤੋਂ ਆਪਣੇ ਲੋਕਾਂ ਦੇ ਵਿੱਚ ਫਿਰ ਤੋਂ ਉਸੇ ਤਰ੍ਹਾਂ ਜਿਹੜੀ ਕਿ ਆਪਣੀ ਕਲਾਕਾਰੀ ਆ ਉਸ ਨੂੰ ਲੈ ਕੇ ਆਉਣ ਤੇ ਸਟੇਜਾਂ ਦੇ ਉੱਪਰ ਸ਼ਿੰਗਾਰ ਬਣਨ।